ਅਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁ। ਨਮਸਕਾਰ, ਸਤਿ ਸ੍ਰੀ ਅਕਾਲ, ਰਾਮ ਰਾਮ ਸਾਰੇ ਦੋਸਤ ਮਿੱਤਰਾਂ ਨੂੰ। ਆਹ ਦੋਸਤ ਮਿੱਤਰੋ, ਜਿਹੜੇ ਵਸ਼ੀਕਰਨ ਲੱਭਦੇ ਰਹਿੰਦੇ ਆ, ਇੱਕ ਸੌਖਾ ਜਿਹਾ ਵਸ਼ੀਕਰਨ ਹੈ ਟਿੱਕਾ ਵਸ਼ੀਕਰਨ। ਤੁਸੀਂ ਆਰਾਮ ਨਾਲ ਇਹ ਕਰ ਸਕਦੇ ਹੋ, ਆਰਾਮ ਨਾਲ। ਸੋ ਆਓ ਤੁਹਾਨੂੰ ਦੱਸੀਏ ਟਿੱਕਾ ਵਸ਼ੀਕਰਨ। ਪਹਿਲਾਂ ਸ਼ਬਦ ਦੱਸ ਦਈਏ, ਕਿਉਂਕਿ ਵੱਡੀ ਵੀਡੀਓ ਨਾ ਬਣਾਈਏ, ਆਪਾਂ ਛੋਟੀ ਜਿਹੀ ਵੀਡੀਓ ਬਣਾ ਲਈਏ। ਆਓ ਤੁਹਾਨੂੰ ਤਾਂ ਸ਼ਬਦ ਦੱਸਦੇ ਹਾਂ, ਮੰਤਰ ਦੱਸਦੇ ਹਾਂ ਕੀ ਹੈ। ਇਹਨੂੰ ਯਾਦ ਕਰ ਲਿਓ, ਕਾਪੀ ਪੈਨ ਲੈ ਲਿਓ ਅਤੇ ਸਬਸਕ੍ਰਾਈਬ ਵੀ ਕਰੋ, ਲਾਲ ਬਟਨ ਜ਼ਰੂਰ ਦਬਾਓ ਅਤੇ ਲਾਇਕ ਦਾ ਬਟਨ ਵੀ ਜ਼ਰੂਰ ਦਬਾਓ। ਸ਼ੁੱਧ ਮੰਤਰ ਹੈ ਜਮਾਂ ਹੀ। ਓਮ ਨਮੋ ਆਦੇਸ਼ ਗੁਰੂ ਕੋ ਰਾਜਾ ਮੋਹੂ ਪਰਜਾ ਮੋਹੂ ਮੋਹੂ ਬ੍ਰਾਹਮਣ ਬਣੀਆਂ ਹਨੁਮੰਤ ਬ੍ਰਾਹਮਣ ਬਨੀਆਂ ਹਨੁਮੰਤ ਰੂਪ ਮੇ ਜਗਤ ਮੋਹੂ ਤੋ ਰਾਮ ਚੰਦਰ ਪਰਮਾਣਿਆ। ਗੁਰੂ ਕੀ ਭਗਤ ਸ਼ਕਤੀ ਮੇਰੀ ਭਗਤੀ ਫੁਰੋ ਮੰਤਰ ਈਸ਼ਵਰ ਵਾਚਾ। ਓਮ ਨਮੋ ਆਦੇਸ਼ ਗੁਰੂ ਕੋ ਰਾਜਾ ਮੋਹੂ ਪਰਜਾ ਮੋਹੂ ਮੋਹੂ ਬ੍ਰਾਹਮਣ ਬਣੀਆਂ ਹਨੁਮੰਤ ਬ੍ਰਾਹਮਣ ਬਨੀਆਂ ਹਨੁਮੰਤ ਰੂਪ ਮੇ ਜਗਤ ਮੋਹੂ ਤੋ ਰਾਮ ਚੰਦਰ ਪਰਮਣਿਆ। ਗੁਰੂ ਕੀ ਸ਼ਕਤੀ ਮੇਰੀ ਭਗਤੀ ਫੁਰੋ ਮੰਤਰ ਈਸ਼ਵਰ ਵਾਚਾ। ਸੋ ਇਹ ਸੀ ਮੰਤਰ ਦੇ ਬੋਲ, ਇਹਨੂੰ ਜਪ ਲਿਓ, ਯਾਦ ਕਰ ਲਿਓ, ਸ਼ੁੱਧ ਕਰ ਲਿਓ। ਅਤੇ ਸ਼ਨੀਵਾਰ ਦੇ ਦਿਨ ਹਨੂੰਮਾਨ ਜੀ ਦੇ ਮੰਦਰ 'ਚ ਜਾਓ, ਜਿੱਥੇ ਸੰਧੂਰ ਵਾਲੀ ਮਹਾਰਾਜ ਜੀ ਦੀ, ਹਨੂੰਮਾਨ ਜੀ ਮਹਾਰਾਜ ਜੀ ਦੀ ਮੂਰਤੀ ਹੁੰਦੀ ਹੈ। ਸੰਧੂਰ ਲੈ ਜਿਓ ਖਾਸਾ ਸਾਰਾ ਇਕੱਠਾ ਕਰਕੇ, ਉਹਦਾ ਲੇਪ ਕਰ ਦਿਓ ਹਨੂੰਮਾਨ ਜੀ ਦੀ ਮੂਰਤੀ ਨੂੰ, ਚੋਲਾ ਚੜਾਓ ਉਹਦਾ ਲੇਪ ਦਾ, ਅਤੇ ਉੱਥੇ ਇੱਕ ਮਾਲਾ ਇਹਦੀ ਜਾਪ ਕਰਕੇ ਜ਼ਰੂਰ ਆਉਣੀ ਹੈ। ਬੈਠ ਕੇ ਇੱਕ ਮਾਲਾ ਜਾਪ ਕਰੋ। ਅਤੇ ਜਾਂ ਸੂਰਜ ਗ੍ਰਹਿਣ, ਚੰਦਰ ਗ੍ਰਹਿਣ ਤਾਂ ਦੀਵਾਲੀ ਵਾਲੇ ਦਿਨ ਜਾਂ ਲੋਹੜੀ ਵਾਲੇ ਦਿਨ, ਹੁਣ ਲੋਹੜੀ ਆ ਰਹੀ ਹੈ, ਲੋਹੜੀ ਦੇ ਵਿੱਚ ਕਰ ਸਕਦੇ ਹੋ ਤੁਸੀਂ। ਘਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ ਤੁਸੀਂ, ਜਾਂ ਹਨੂੰਮਾਨ ਦੇ ਮੰਦਰ 'ਚ ਲੋਹੜੀ ਵਾਲੇ ਦਿਨ ਕਰ ਸਕਦੇ ਹੋ। ਲੇਪ ਕਰਕੇ ਇੱਕ ਮਾਲਾ ਕਰਕੇ ਸਿੱਧ ਹੋ ਜਾਊਗਾ। ਅਤੇ ਜਦੋਂ ਸਿੱਧ ਹੋ ਗਿਆ ਫਿਰ ਤੁਸੀਂ ਇਹ ਵਰਤ ਸਕਦੇ ਹੋ। ਅਤੇ ਜਦੋਂ ਸ਼ਨੀਵਾਰ ਦੇ ਦਿਨ ਸੰਧੂਰ ਦਾ ਲੇਪ ਕਰਨਾ ਮਾਲਕ ਨੂੰ, ਉੱਦਣ ਤੁਸੀਂ ਪੂਜਾ ਵੀ ਕਰ ਸਕਦੇ ਹੋ। ਫੁੱਲ ਲੈ ਜਾਣੇ ਨੇ, ਇੱਕ ਬਦਾਣਾ ਆਉਂਦਾ ਮਿੱਠਾ ਉਹ ਲੈ ਜਾਣਾ, ਦੋ ਲੱਡੂ ਲੈ ਜਾਣੇ ਨੇ, ਦੋਹੇ ਲੱਡੂਆਂ ਨੂੰ ਸੰਧੂਰ ਦੇ ਟਿੱਕੇ ਲਾ ਦੇਣੇ ਨੇ ਅਤੇ ਅਰਪਣ ਕਰ ਦੇਣੇ ਅਤੇ ਹਨੂੰਮਾਨ ਜੀ ਅੱਗੇ ਅਰਦਾਸ ਬੇਨਤੀ ਕਰ ਦੇਣੀ ਆ। ਇੱਕ ਮਾਲਾ ਉੱਥੇ ਪੜ੍ਹ ਕੇ ਆ ਜਿਓ ਲੋਹੜੀ ਦਿਨ, ਸ਼ੁਭ ਮਹੂਰਤ 'ਤੇ ਤੁਸੀਂ ਇਹ ਇੱਕ ਮਾਲਾ ਹਨੂੰਮਾਨ ਜੀ ਦੀ ਮੂਰਤੀ ਲਾਗੇ ਬੈਠ ਕੇ ਪੜ੍ਹ ਕੇ ਆ ਜਿਓ। ਅਤੇ ਜਦੋਂ ਵੀ ਵਰਤਣਾ ਇਹ ਇਹ ਜਦੋਂ ਵਰਤਣਾ ਤੁਸੀਂ ਸੰਧੂਰ ਜਾਂ ਕੇਸਰ ਜਾਂ ਚੰਦਨ, ਇਹਦੇ 'ਤੇ 21 ਵਾਰ ਜਾਪ ਕਰਕੇ ਮੱਥੇ 'ਤੇ ਟਿੱਕਾ ਲਾ ਕੇ ਜਿਹਦੇ ਸਾਹਮਣੇ ਵੀ ਜਾਓ, ਉਹ ਤੁਹਾਡੀ ਚਾਕਰੀ ਕਰੇਗਾ, ਹਜ਼ੂਰੀ ਕਰੇਗਾ, ਤੁਹਾਡੇ ਮੋਹ ਦੇ ਵਿੱਚ ਆ ਜਾਏਗਾ। ਯਾਨੀ ਕਿ ਜਦੋਂ ਤੁਸੀਂ 21 ਵਾਰੀ ਜਾਪ ਕਰਨਾ, ਉਦੋਂ ਧਿਆਨ ਜਿਹਨੂੰ ਮੋਹਣਾ ਤੁਸੀਂ, ਜੇ ਤੋਂ ਚਾਕਰੀ ਕਰਾਉਣੀ, ਉਹਦਾ ਧਿਆਨ ਰੱਖ ਲਿਓ, ਠੀਕ ਹੈ। ਫਿਰ 21 ਵਾਰੀ ਜਾਪ ਕਰ ਦਿਓ, ਫਿਰ ਉਸੇ ਅੱਗੇ ਜਾਓ। ਜਦੋਂ 21 ਵਾਰੀ ਪਾਠ ਕਰਨਾ ਨਾ, ਜਿਹਦਾ ਆਪਾਂ ਧਿਆਨ ਰੱਖਣਾ ਹੈ ਵੀ ਫਲਾਣਾ ਬੰਦਾ ਆਪਾਂ ਨੂੰ ਚਾਕਰੀ ਕਰਨ ਲਾਉਣਾ ਹੈ, ਅਤੇ ਉਹਦਾ ਧਿਆਨ ਰੱਖਣਾ ਹੈ। ਜਾਂ ਫਿਰ ਚਰਸਤੇ ਦੀ ਮਿੱਟੀ ਚੱਕ ਲਿਆਇਓ, ਮਿੱਟੀ 'ਤੇ ਇੱਕ ਵਾਰੀ 21 ਵਾਰੀ ਪੜ੍ਹ ਲਿਓ, ਉਹ ਮਿੱਟੀ ਦਾ ਟਿੱਕਾ ਲਾ ਕੇ ਮੱਥੇ 'ਤੇ ਜਿਹਦੇ ਵੀ ਅੱਗੇ ਜਾਓਗੇ, ਉਹ ਤੁਹਾਡੀ ਜ਼ਰੂਰ ਚਾਕਰੀ ਕਰੋ, ਹਜ਼ੂਰੀ ਕਰੇਗਾ। ਠੀਕ ਹੈ ਜੀ। ਇਹ ਹੈ ਸ਼ਕਤੀਸ਼ਾਲੀ ਟਿੱਕਾ ਵਸ਼ੀਕਰਨ ਮੰਤਰ। ਬਹੁਤ ਸੌਖਾ ਹੈ, ਹਰ ਕੋਈ ਕਰ ਸਕਦਾ ਹੈ। ਆਰਾਮ ਨਾਲ ਸ਼ੁਭ ਮਹੂਰਤ 'ਤੇ ਕਰ ਲਿਓ, ਠੀਕ ਹੈ। ਕਿਸੇ ਵੀ ਸ਼ੁਭ ਮਹੂਰਤ 'ਤੇ ਕਰ ਸਕਦੇ ਹੋ ਤੁਸੀਂ, ਜਾਂ ਫਿਰ 21 ਦਿਨ ਤੁਸੀਂ ਕਰ ਸਕਦੇ ਹੋ ਘਰ 'ਚ, ਠੀਕ ਹੈ। ਇੱਕ ਨਾਰੀਅਲ ਲੈ ਲਿਓ, ਸੁੱਕਾ ਨਾਰੀਅਲ ਲੈ ਕੇ ਉਹਦੇ 'ਤੇ ਲੇਪ ਕਰਕੇ ਹਨੂੰਮਾਨ ਜੀ ਦੀ ਮੂਰਤੀ ਬਣਾ ਕੇ ਚੰਦਨ ਦਾ ਲੇਪ ਕਰਕੇ, ਚੰਦਨ ਦਾ ਲੇਪ ਕਰਕੇ ਅਤੇ ਉੱਥੇ ਰੋਜ਼ ਤੁਸੀਂ ਇਹਦੀਆਂ 2-3 ਮਾਲਾ ਪੜ੍ਹੋ 21 ਦਿਨ, ਜਾਂ ਇੱਦਾਂ ਸ਼ੁੱਧ ਹੋ ਜਾਊਗਾ। ਨਾਰੀਅਲ 'ਤੇ ਲੇਪ ਕਰ ਦਿਓ ਹਨੂੰਮਾਨ ਜੀ ਦਾ, ਉਹਦੇ 'ਤੇ ਚਿਹਰਾ ਬਣਾ ਲਿਓ ਅਤੇ 2 ਲੱਡੂ ਰੋਜ਼ ਅਰਪਣ ਕਰਿਆ ਕਰਿਓ ਅਤੇ ਬੈਠ ਕੇ ਲਾ ਕੇ ਜੋਤ ਹਨੂੰਮਾਨ ਜੀ ਦੀ 21 ਦਿਨ ਤੱਕ ਪੜ੍ਹੋ।